ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇੱਧਰ ਸਾਰ ਇੱਧਰ ਦੇਖੋ ਜੀ ਇੱਧਰ ਉਹ ਨਾ ਇੱਧਰ ਦੇਖੋ सारे बचे सा छॾो ਉਹ ਦੇਖ ਨਹੀਂ ਲੱਗਦਾ ਬੱਚਾ ਅ ਜਦੋਂ ਅਸੀਂ ਇੱਥੇ ਆਉਂਦੇ ਸੀ ਤਾਂ ਜਿਹੜੇ ਜਿਹੜੀ ਸੰਗਤ ਟਰਮੀਨਲ ਤੱਕ ਦਰਸ਼ਨ ਕਰਨ ਆਉਂਦੀ ਸੀ ਤਾਂ ਸਾਡੇ ਮੰਨ ਦਾ ਹੀ ਖਿਆਲ ਸੀ ਔਰ ਸਾਨੂੰ ਅਧਿਕਾਰੀ ਸਹਿਬਾਨਾਂ ਨੇ ਵੀ ਇਹ ਕਿਹਾ ਸੀ ਕਿ ਇੱਥੇ ਕਰਤਾਰਪੁਰ ਸਾਹਿਬ ਦਾ ਜਿਹੜਾ ਮਾਡਲ ਲੱਗਣਾ ਚਾਹੀਦਾ ਤੁਸੀਂ ਸੇਵਾ ਕਰਾਓ ਤਾਂ ਅਸੀਂ 4 ਮਹੀਨਿਆਂ ਦੀ ਮਿਹਨਤ ਨਾਲ ਦੇ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਾਡਲ ਹੈ ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਹੂ ਹੂ ਉਸੇ ਤਰ੍ਹਾਂ ਜਿਹੜਾ ਮਾਡਲ ਤਿਆਰ ਕੀਤਾ ਹੈ ਤਾ ਇਹ ਸੰਗਤ ਦੇ ਵਿੱਚ ਇੱਕ ਵਕਰੀ ਖਿੱਚ ਪੈਦਾ ਕਰੇਗਾ ਕਿ ਅਸਲ ਵਿੱਚ ਜਾ ਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਣਾ ਹੈ ਕਿ ਮਿਤੀ 27 ਫਰਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਨਰੋਲ ਸੇਵਾ ਸਰਸਥਾ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ आयोजन ਕੀਤਾ ਜਾ ਰਿਹਾ ਹੈ 15ਵਾਂ ਮਹਾਨ ਨਗਰ ਕੀਰਤਨ ਜੋ ਪੜਾਦਰ ਪੜਾ ਹੁੰਦਾ ਹੋਇਆ 6 ਮਾਰਚ ਨੂੰ ਇਸੇ ਹੀ ਰਸਤੇ ਰਾਹੀਂ ਸੀ ਕਰਤਾਰਪੁਰ ਕੋਡਿਰੋ ਰਾਹੀ ਸ੍ਰੀ ਕਰਤਾਰਪੁਰ ਤੋਂ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ ਮੈਂ ਇਹ ਸੰਗਤ ਨੂੰ ਅਪੀਲ ਕਰਦਾ ਕਿ ਬਹੁਤ ਹੀ ਵੱਡੀਆਂ-ਵੱਡੀਆਂ ਪ੍ਰਦਰਸ਼ੀਆਂ ਜਿਵੇਂ ਨਨਕਾਣਾ ਸਾਹਿਬ ਦਾ ਮਾਡਲ ਹਰਮੰਦਰ ਸਾਹਿਬ ਦਾ ਮਾਡਲ ਕਰਤਾ ਪੰਜਾ ਸਾਹਿਬ ਦਾ ਮਾਡਲ ਕਰਤਾਰਪੁਰ ਸਾਹਿਬ ਦਾ ਮਾਡਲ ਆ ਤੇ ਹੋਰ ਧਾਰਮਿਕ ਪ੍ਰਦਰਸ਼ੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸੰਗਤ ਜਿਹੜੀ ਉਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਪਹੁੰਚ ਰਹੀ ਹੈ ਤਾਂ ਜਿੱਥੇ-ਜਿੱਥੇ ਤੇ ਵੀ ਨਗਰ ਕੀਰਤਨ ਗੁਜ਼ਰੇਗਾ ਸਾਰੀ ਸੰਗਤ ਨੇ ਵੱਜੜ ਕੇ ਉਹਦਾ ਸਵਾਗਤ ਕਰਨਾ ਤੇ ਜਦੋਂ 6 ਮਾਰਚ ਨੂੰ ਇਸ ਰਸਤੇ ਦੇ ਨਗਰ ਕੀਰਤਨ ਜਾਵੇ ਤਾਂ ਇੱਥੇ ਆ ਕੇ ਆਪਾਂ ਵੱਤਵਤ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੀਏ ਚਲੋ